ਕਰਕੇ ਨਾਰਾ ਮਾਰੀਏ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਰਾਜਾ ਵੜਿੰਗ ਜੀ, ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਰੀ ਸੀਨੀਅਰ ਲੀਡਰਸ਼ਿਪ ਕਾਂਗਰਸ ਦੀ, ਕਾਂਗਰਸ ਪਾਰਟੀ।
ਉਹਨਾਂ ਵੱਲੋਂ ਉਹ ਅੱਜ ਦੱਸ ਕੇ ਜਾਣਗੇ।
ਥੋੜਾ ਥੋੜਾ, ਕਿਉਂਕਿ ਜਿਹੜਾ ਮੇਨ ਸਪੀਕਰ ਨੇ ਅਜੇ ਰਹਿ ਰਹਿ ਗਏ ਨੇ। ਹੁਣ ਮੈਂ ਬੇਨਤੀ ਕਰਾਂਗਾ ਤਰਸੇਮ ਸਿੰਘ ਡੀਸੀ, ਬਹੁਤ ਵਧੀਆ ਬੁਲਾਰੇ ਨੇ, ਮਟੀਰੀਅਲ ਬੜਾ ਹੁੰਦਾ, ਲੇਕਿਨ ਮੈਂ ਇਹਨਾਂ ਨੂੰ ਰਿਕੁਐਸਟ ਕਰਨੀ ਹੈ ਭਈ ਹਾਜ਼ਰੀ ਲਵਾਇਓ ਸੰਖੇਪ। ਧੰਨਵਾਦ ਜੀ।
Thank you ਪ੍ਰਧਾਨ ਜੀ, ਵੈਰੀ ਮੱਚ। ਅੱਜ ਦੇ ਇਸ ਬਹੁਤ ਹੀ ਪ੍ਰਭਾਵਸ਼ਾਲੀ ਸਮਾਗਮ ਦੇ ਵਿੱਚ ਸਾਡੇ ਵਿੱਚ ਬੈਠੇ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਮੈਂਬਰ ਪਾਰਲੀਮੈਂਟ ਵੀ ਨੇ। ਉਹਨਾਂ ਦੇ ਨਾਲ ਬੈਠੇ ਨੇ ਸਰਦਾਰ ਗੁਰਜੀਤ ਸਿੰਘ ਜੀ ਔਜਲਾ, ਜਿਨ੍ਹਾਂ ਨੂੰ ਹੁਣੇ ਹੁਣੇ ਆਪਾਂ ਸਾਰਿਆਂ ਨੇ ਮੈਂਬਰ ਪਾਰਲੀਮੈਂਟ ਬਣਾ ਕੇ ਸੰਸਦ ਵਿੱਚ ਭੇਜਿਆ ਹੈ। ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ ਹੁਣੇ ਬੋਲ ਕੇ ਗਏ ਨੇ, ਸਾਡੇ ਪ੍ਰਧਾਨ ਨੇ, ਔਰ ਉਹਨਾਂ ਦੀ ਹਿੰਮਤ ਔਰ ਉਹਨਾਂ ਦੇ ਬੇਟੇ ਕੁੰਵਰ ਪ੍ਰਤਾਪ ਸਿੰਘ ਜੀ, ਜਿਨ੍ਹਾਂ ਨੇ ਤੁਹਾਡਾ ਇਹ ਸਾਰਾ ਇਕੱਠ ਕੀਤਾ ਹੈ, ਬਹੁਤ ਬਹੁਤ ਹੀ ਪ੍ਰਭਾਵਸ਼ਾਲੀ ਇਕੱਠ ਹੈ। ਵਾਹਿਗੁਰੂ ਇਹਨਾਂ ਨੂੰ ਹੋਰ ਸਮਰੱਥਾ ਬਖਸ਼ੇ। ਸਰਦਾਰ ਸੰਤੋਖ ਸਿੰਘ ਜੀ।
ਇਹਦੇ ਨੂੰ ਵੀ ਡਬਲ ਕਰਕੇ ਤੁਹਾਨੂੰ ਦਿਆਂਗੇ। ਤੁਹਾਡਾ ਮਾਣ ਅਸੀਂ ਵਧਾਵਾਂਗੇ। ਸਾਢੇ ਬਾਰਾਂ ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਉੱਥੋਂ ਫੋਨ ਕੀਤਾ ਜਦੋਂ ਮੈਂ ਵੇਰਕਾ ਸਾਹਿਬ ਤੇ ਬੈਠਾ ਸੀ, ਤੇ ਮੇਰਾ ਪੀਏ ਕਹਿਣ ਲੱਗਾ ਜੀ ਢਾਈ ਸੌ ਕੁਰਸੀ ਤਾਂ ਭਰ ਵੀ ਦਿੱਤੀ ਉਹਨਾਂ ਬਾਰਾਂ ਵਜੇ। ਮੈਂ ਕਿਹਾ ਫਿਰ ਲੰਗਰ ਖੋਲ ਦਿਓ। ਇਹ ਸਾਡੇ ਵੀਰਾਂ ਨੇ ਇੱਕ ਹੀ ਪ੍ਰਣ ਕਰ ਲਿਆ ਵੀ ਅਸੀਂ ਤੁਹਾਨੂੰ ਲੰਗਰ ਵਧੀਆ ਖਵਾਇਆ ਕਰਨਾ ਤੇ ਭਾਇਆ ਤੁਹਾਨੂੰ ਤਿੰਨ ਤਿੰਨ ਘੰਟੇ ਕਰਨਾ ਜੇ ਵੀ ਤੁਹਾਨੂੰ ਮੈਂ ਦੱਸ ਦਿਆਂ। ਇਹ ਸਾਰੇ ਤਸੱਲੀ ਨਾਲ ਬੈਠੇ ਨੇ। ਮੈਂ ਹੁਣ ਬੇਨਤੀ ਕਰਾਂਗਾ।
ਅੱਜ ਇੱਥੇ ਹਾਜ਼ਰ ਹੋਏ ਹੋ, ਇਸ ਗੱਲ ਦਾ ਪ੍ਰਮਾਣ ਹੈ ਕਿ ਲੋਕਾਂ ਨੇ ਫੈਸਲਾ ਕਰ ਚੁੱਕਿਆ ਹੈ। ਸਾਧ ਸੰਗਤ ਜੀ, ਲੋਕਾਂ ਨੇ ਆਪਣਾ ਮਨ ਬਣਾ ਲਿਆ ਕਿ ਡੇਢ ਸਾਲ ਬਾਅਦ ਜਿਹੜੀਆਂ ਪੰਜਾਬ ਸੂਬੇ ਦੀਆਂ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਤੁਸੀਂ ਅਜਨਾਲੇ ਹਲਕੇ ਤੋਂ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਜੀ ਨੂੰ ਬਹੁਤ ਵੱਡੀ ਜਿੱਤ ਦਿਵਾਉਣ ਜਾ ਰਹੇ ਹੋ ਸਾਧ। ਔਰ ਪਿਛਲੇ ਤਿੰਨ ਸਾਲਾਂ ਦੇ ਵਕਫੇ ਵਿੱਚ ਸਿਰਫ ਔਰ ਸਿਰਫ ਅੱਠ ਸੌ ਪੰਜਾਹ ਕਰੋੜ ਰੁਪਈਆ ਮਾਈਨਿੰਗ ਚੋਂ ਇਕੱਠਾ ਹੋਇਆ। ਸਾਧ ਸੰਗਤ ਜੀ, ਕਿਉਂਕਿ ਸਰਕਾਰੀਆ ਸਾਹਿਬ ਮਾਈਨਿੰਗ ਦੇ ਮੰਤਰੀ ਰਹੇ ਆ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਿ ਸਰਕਾਰ ਦੀ ਪਾਲਿਸੀ ਬਣਾਉਣ ਦੀ ਮਨਸ਼ਾ ਵਿੱਚ ਦੋ ਪਹਿਲੂ ਹੁੰਦੇ ਆ। ਇੱਕ ਤੇ ਲੋਕਾਂ ਨੂੰ ਸਭ ਤੋਂ ਸਸਤੀ ਤੋਂ ਸਸਤੀ ਰੇਤ ਮੁਹੱਈਆ ਕਰਾਉਣੀ ਔਰ ਦੂਸਰੀ ਮਨਸ਼ਾ ਹੁੰਦੀ ਆ ਕਿ ਸਰਕਾਰ ਨੂੰ ਵੱਧ ਤੋਂ ਵੱਧ ਆਮਦਨ ਆਏ। ਦੋਨੇ ਹੀ ਪਹਿਲੂਆਂ ਤੇ ਦੋਨੇ ਹੀ ਪਹਿਲੂਆਂ ਤੇ ਸਾਧ ਸੰਗਤ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਲੋਕਾਂ ਨੂੰ ਰੇਤ ਤੁਸੀਂ ਦੱਸੋ ਕਿੰਨੇ ਭਾਅ, ਕੀ ਭਾਅ ਮਿਲ ਰਹੀ ਆ? ਪੰਜ ਹਜ਼ਾਰ ਰੁਪਈਆ ਸੈਂਕੜਾ, ਪਚਵੰਜਾ ਸੌ ਰੁਪਈਆ ਸੈਂਕੜਾ, ਸ਼ਹਿਰਾਂ ਵਿੱਚ ਤੇ ਛੇ ਛੇ ਹਜ਼ਾਰ ਰੁਪਈਆ ਸੈਂਕੜਾ ਮਿਲ ਰਹੀ ਆ ਸਾਧ ਸੰਗਤ ਜੀ। ਔਰ ਦੂਸਰੀ ਤਰਫ ਜੇ ਪੰਜਾਬ ਸਰਕਾਰ ਦੇ ਖਜ਼ਾਨੇ ਦੀ ਗੱਲ ਕਰਾਂ ਤੇ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਦੌਰਾਨ ਲੋਕਾਂ ਨੂੰ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਈਆ ਸੈਂਕੜਾ ਰੇਤ ਮਿਲਦੀ ਹੁੰਦੀ ਸੀ ਔਰ ਸਰਕਾਰ